ਤੁਸੀਂ ਸੁਣਿਆ ਹੋਣਾ ਕਿ ਇੱਕ ਉਂਗਲ ਚ ਪਾਉਣ ਵਾਲੇ ਛੱਲੇ ਦੇ ਪਿੱਛੇ ਲੜਾਈ ਹੋ ਜਾਂਦੀ ਹੈ ਔਰ ਲੜਾਈ ਵੀ ਇੰਨੀ ਭਿਆਨਕ ਕਿ ਪੰਦਰਾਂ ਤੋਂ ਵੀਹ ਜਣੇ ਨੌਜਵਾਨ ਮੁੰਡੇ ਜਿਹੜੇ ਆ ਉਹ ਘਰ ਦੇ ਵਿੱਚ ਆਣ ਕੇ ਇੱਟੇ ਰੋੜਿਆਂ ਦੇ ਨਾਲ ਘਰ ਦੇ ਉੱਪਰ ਹਮਲਾ ਕਰ ਦਿੰਦੇ ਆ। ਜੀ ਹਾਂ, ਥੋੜਾ ਜਿਹਾ ਹੈਰਾਨ ਕਰਨ ਦੇਣ ਵਾਲਾ ਮਾਮਲਾ ਹੈ, ਪਰ ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ ਕਿ ਆਖਿਰਕਾਰ ਹੈ ਕੀ ਹੈ। ਮਾਮਲਾ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਇੱਕ ਚੌਦਾਂ ਸਾਲਾ ਮੁੰਡੇ ਨੇ ਅ, ਇੱਕ ਉਂਗਲ ਚ ਪਾਉਣ ਵਾਲਾ ਛੱਲਾ ਬਣਵਾਇਆ ਸੀਗਾ ਔਰ ਉਹਦਾ ਰਾਹ ਦੇ ਵਿੱਚ ਰੋਕ ਕੇ ਉਸੇ ਹੀ ਮੁਹੱਲੇ ਦੇ ਕੁਝ ਨੌਜਵਾਨ ਜਿਹੜੇ ਆ ਉਹਦਾ ਛੱਲਾ ਲਾਹ ਲੈਂਦੇ ਆ ਔਰ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਔਰ ਕੁੱਟਮਾਰ ਕਰਨ ਤੋਂ ਬਾਅਦ ਇੱਥੇ ਹੀ ਨਹੀਂ ਰੁਕਦੇ, ਉਸ ਨੌਜਵਾਨ ਦੇ ਪ- ਜਿਹਦੇ ਨਾਲ ਕੁੱਟਮਾਰ ਕੀਤੀ ਗਈ ਉਸ ਦੇ ਘਰੇ ਜਾ ਕੇ ਉਹਨਾਂ ਦੇ ਘਰ ਦੇ ਉੱਪਰ ਪਥਰਾਬਾਜੀ ਕਰ ਦਿੰਦੇ ਨੇ, ਪੱਥਰ ਮਾਰੇ ਜਾਂਦੇ ਨੇ, ਇੱਟੇ ਰੋੜੇ ਮਾਰੇ ਜਾਂਦੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਜਿਸ ਸਮੇਂ ਅ, ਜਦੋਜਹਿਦ ਕੀਤੀ ਗਈ, ਛੱਲਾ ਲਾਹੁੰਦਿਆਂ ਚੌਦਾਂ ਸਾਲਾ ਬੱਚੇ ਦੀ ਕੁੱਟਮਾਰ ਹੋਈ, ਉਸ ਸਮੇਂ ਦੀ ਇਹ ਸੀਸੀਟੀਵੀ ਹੈ। ਸੀਸੀਟੀਵੀ ਦੇ ਵਿੱਚ ਮੌਕੇ ਦਾ ਭਿਆਨਕ ਮੰਜ਼ਰ ਕੈਦ ਹੋ ਚੁੱਕਿਆ ਹੈ, ਜਦੋਂ ਅ, ਉਸ ਕੱਲੇ ਅ, ਲੜਕੇ ਨੂੰ ਜਿਹੜਾ ਚੌਦਾਂ ਸਾਲ ਦਾ ਸੀ, ਜਿਸ ਨੇ ਉਂਗਲ ਦੇ ਵਿੱਚ ਛੱਲਾ ਪਾਇਆ ਸੀ, ਉਹ ਛੱਲੇ ਦੇ ਪਿੱਛੇ ਇਹ ਲੜਾਈ ਹੋਈ ਹੈ। ਉਹਨੂੰ ਕੁੱਟ ਕੇ, ਉਹਦੀ ਕੁੱਟਮਾਰ ਕਰਕੇ ਉਹਦਾ ਛੱਲਾ ਜਿਹੜਾ ਉਹ ਲਵਾਇਆ ਗਿਆ ਤੇ ਉਸ ਤੋਂ ਬਾਅਦ ਉਹਦੇ ਘਰੇ ਜਾ ਕੇ ਪੰਦਰਾਂ ਤੋਂ ਵੀਹ ਜਣੇ ਉਹਦੇ ਘਰੇ ਜਾਂਦੇ ਨੇ ਔਰ ਉਹਨਾਂ ਦੇ ਘਰ ਦੇ ਉੱਪਰ ਵੀ ਪਥਰਾਬਾਜੀ ਕਰ ਦਿੰਦੇ ਨੇ ਪੰਦਰਾਂ ਤੋਂ ਵੀਹ ਨੌਜਵਾਨ ਇਕੱਠੇ ਹੋ ਕੇ। ਤਾਂ ਘਰ ਦੇ ਸ਼ੀਸ਼ੇ ਵਗੈਰਾ ਵੀ ਟੁੱਟੇ ਨੇ ਔਰ ਇਹ ਦੇਖ ਸਕਦੇ ਹੋ ਕਿ ਪੱਥਰ, ਇੱਟੇ, ਰੋੜੇ ਉਦਾਂ ਹੀ ਅ, ਜਿਹੜੇ ਆ ਚੱਲੇ ਹੋਏ ਆ, ਉਦਾਂ ਹੀ ਪਏ ਹੋਏ ਆ। ਹਾਲਾਂਕਿ ਪੀੜਤ ਦੇ ਪਿਤਾ ਨੇ ਪੁਲਿਸ ਨੂੰ ਇਹ ਕੰਪਲੇਨ ਕੀਤੀ ਆ, ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਬਣਦੀ ਕਾਰਵਾਈ ਹੋਈ ਹੈ ਉਹ ਦੋਸ਼ੀਆਂ ਦੇ ਖਿਲਾਫ ਕੀਤੀ ਜਾਵੇਗੀ। ਇਹ ਤਸਵੀਰਾਂ ਦੇਖ ਸਕਦੇ ਹੋ ਬਕਾਇਦਾ ਔਰ ਬੱਚੇ ਦੇ ਪਿਤਾ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਕਿ ਆਖਿਰਕਾਰ ਇਹ ਪੂਰਾ ਮਾਮਲਾ ਕੀ ਸੀ, ਇੱਕ ਛੱਲੇ ਦੇ ਪਿੱਛੇ ਆਖਿਰਕਾਰ ਕਿਉਂ ਲੜਾਈ ਹੋਈ, ਉਹਨਾਂ ਉਹਨਾਂ ਮੁੰਡਿਆਂ ਨੇ ਉਹਦਾ ਛੱਲਾ ਹੀ ਕਿਉਂ ਲਾਇਆ। ਅ, ਇਹ ਗੱਲਬਾਤ ਕੀਤੀ ਗਈ ਹੈ ਮੁੰਡੇ ਦੇ ਪਿਤਾ ਦੇ ਨਾਲ, ਉਹ ਵੀ ਤੁਹਾਨੂੰ ਸੁਣਾਉਣੇ।
ਅਜੇ ਕੁਮਾਰ ਮਹਿਤਾ ਜੀ।
ਹਾਂਜੀ, ਤੇ ਕੀ ਗੱਲ ਕੀ ਹੋਈ ਸੀ?
ਗੱਲ ਇਦਾਂ ਜੀ, ਆਪਣਾ ਅ, ਮੇਰਾ ਭਤੀਜਾ ਇੱਕ ਰੋਹਿਤ, ਜਿਸ ਦੀ ਉਮਰ ਕੋਈ ਚੌਦਾਂ ਸਾਲ ਦੀ, ਇਹਨੂੰ ਐਕਟਿਵਾ ਲੈ ਕੇ ਦਿੱਤੀ ਸੀ ਨਵੀਂ ਤੇ ਉਹਨੇ ਛੱਲਾ ਬਣਵਾ ਕੇ ਲਿਆ ਸੀ ਆਪਣਾ ਕੋਈ ਇੱਕ ਨਵਾਂ ਬਾਜ਼ਾਰੋਂ ਕੋਈ, ਤੇ ਆਪਣੇ ਘਰੋਂ ਨਾ ਸਾਡੇ ਘਰੋਂ ਆਪਣੇ ਘਰ ਜਾਣ ਦਿਆ ਸੀ ਕੋਈ ਕੋਠੀ ਵੱਲ, ਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ, ਨਾਲ ਉਹਦੇ ਨਾਲ ਹੋਰ ਸੀ, ਉਹਨੂੰ ਧੱਕੇ ਨਾਲ ਨਾ ਰੋਕਿਆ ਤੇ ਉਹਦਾ ਨਾ ਧੱਕੇ ਨਾਲ ਜ- ਝਪੱਟਾ ਮਾਰ ਕੇ ਉਹਦਾ ਛੱਲਾ ਲਾਹ ਲਿਆ। ਤੇ ਜਿਸ ਤੇ ਆ ਕੇ ਨੇ ਅ, ਆ ਕੇ ਘਰ ਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਇਦਾਂ ਦਾ ਨਾਲ ਮੇਰਾ ਅ, ਧੱਕੇ ਨਾਲ ਛੱਲਾ ਲਾਹ ਲਿਆ, ਤੇ ਉਹ ਤੋਂ ਧਮਕੀਆਂ ਦੇਣ ਲੱਗ ਗਿਆ। ਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂੰਮਾਨ ਮੰਦਰੋਂ ਮੱਥਾ ਟੇਕ ਕੇ ਆਇਆ ਕਿਤੇ ਦਸ ਕੁ ਵਜੇ, ਤੇ ਰਾਹੁਲ ਨਾਂ ਦਾ ਮੁੰਡਾ ਹੋਰ ਮੁੰਡੇ ਲੈ ਕੇ ਤੇ ਇਹਨੂੰ ਧੱਕੇ ਨਾਲ ਉਹਨੇ ਰੋਕ ਲਿਆ। ਰੋਕਣ ਤੋਂ ਬਾਅਦ ਇਹਦੇ ਚਪੇੜਾਂ ਚਪੂੜਾਂ ਮਾਰ ਦਿੱਤੀਆਂ ਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ, ਤੇ ਇਹ ਉਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ 'ਚ ਦਮ ਹੈਗਾ ਤੇ ਮੇਰੇ ਕੋਲ ਛੱਲਾ ਲੈ ਕੇ ਵਿਖਾਓ। ਤੇ ਇਸ ਦਾ ਇਸ ਇਸ ਬਾਰੇ ਘਰ ਘਰ ਆ ਕੇ ਇਹਨੇ ਫਿਰ ਦੱਸਿਆ, ਤੇ ਮੇਰਾ ਸ਼- ਭਰਾ ਸੀ ਛੋਟਾ, ਤੇ ਉਹਨੇ ਇਹਦੇ ਚਾਚੇ ਨੂੰ ਬੁਲਾ ਕੇ ਬੁਲਾਇਆ ਕਿ ਇੱਦਾਂ ਦਾ ਤੁਹਾਡੇ ਆਹ ਕੰਮ ਕੀਤਾ ਤੇ ਇਹ ਚੰਗਾ ਨਹੀਂ ਇਹਨੇ ਕੀਤਾ, ਤੇ ਉਹ ਸਾਰੇ ਗਰਮ ਹੋਣ ਲੱਗ ਗਏ। ਤੇ ਦੂਸਰੇ ਤੋਂ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ, ਇਹ ਜਦੋਂ ਬਾਹਰੋਂ ਇੱਥੇ ਆਇਆ ਤੇ ਇਹਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬਹਿ ਕੇ ਗੱਲ ਕਰਕੇ ਮੁਕਾ ਲੈਂਦੇ ਆ। ਇਹ ਜਦੋਂ ਆਇਆ ਵਾ ਤੇ ਇੰਨੀ ਦੇਰ ਨੂੰ ਉਹ ਮੁੰਡੇ ਮੁੰਡੇ ਵਾਹਵਾ ਲੈ ਕੇ ਮਗਰੋਂ ਆਇਆ ਤੇ ਆਂਦੇ ਉਹਨਾਂ ਨੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ।
ਛੱਲੇ ਦੇ ਵਿੱਚ ਭਾਈ ਕੀ ਖਾਸ ਹੈਗਾ ਸੀ ਜਿਹਦੇ ਪਿੱਛੇ ਇੰਨੀ ਤਗੜੀ ਲੜਾਈ ਹੋ ਗਈ, ਇੱਟਾਂ ਚੱਲ ਗਈਆਂ?
ਕੁਛ ਨਹੀਂ, ਕੋਈ ਬਾਜ਼ਾਰੋਂ ਇੱਕ ਨਵਾਂ ਬਣਵਾ ਕੇ ਲਿਆਇਆ ਸੀ ਕੋਈ ਆਪਣੇ ਨਾਂ ਦਾ ਤੇ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਇਹਨੇ ਉਹਦੇ ਉੱਤੇ, ਛੱਲੇ ਦੇ ਉੱਤੇ। ਬਸ ਉਹ ਸੀ ਉਹਨਾਂ ਨੂੰ ਕਿਤੇ ਪਸੰਦ ਆਇਆ।
ਇੱਕ ਨਾਰਮਲ ਜਿਹੇ ਛੱਲੇ, ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ ਦੀ?
ਨੋ ਸੌ ਡੇਢ ਸੌ ਰੁਪਏ ਸਮਥਿੰਗ ਲਾ ਕੇ ਬਣਵਾ ਕੇ ਲਿਆਇਆ ਸੀ।
ਮਤਲਬ ਕਿ ਸੌ ਰੁਪਏ ਦੇ ਛੱਲੇ ਪਿੱਛੇ ਇੱਟਾਂ ਚਲਾਤੀਆਂ, ਹੋ ਸਕਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਇੱਟਾਂ ਚਲਾਈਆਂ। ਇਹਨਾਂ ਨੇ ਜੀ ਬਹੁਤ ਮਾੜਾ ਅਟੈਕ ਕੀਤਾ, ਬਹੁਤ ਗੰਦਾ ਅਟੈਕ ਕੀਤਾ। ਇੱਟ ਰੋੜੇ ਵਰ੍ਹਾਏ ਨੇ, ਸਾਡੇ ਬੂਹੇ ਬੂਹੇ ਸ਼ੀਸ਼ੇ ਤੋੜੇ ਨੇ, ਸਾਡੇ ਸੱਟਾਂ ਲੱਗੀਆਂ ਵਾ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਕਰਦੇ ਹਾਂ ਕਿ ਇਹ ਜਿਹੜੀ ਇਹ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ, ਆਏ ਦਿਨ ਆਪਾਂ ਵੇਖਦੇ ਪਏ ਹਾਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ, ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ, ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ। ਆਏ ਦਿਨ ਕਤਲ ਵੀ ਦੇਖੋ, ਆਲਮੋਸਟ ਹਰ ਪਾਸੇ ਕਤਲ ਕਿਤੇ ਨਾ ਕਿਤੇ ਹੋ ਹੀ ਰਿਹਾ ਵਾ। ਉਹ ਇਸੇ ਐਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ। ਮੈਂ ਸਰਕਾਰ ਕੋਲ ਮੰਗਦਾ, ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ-ਬਾਰ ਇਹ ਕੰਮ ਕਰਦੇ ਨੇ, ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ।